ਤੁਸੀਂ ਆਪਣੀ ਸਪੀਚ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਕਿਉਂ ਨਹੀਂ ਲਿਆ? ਮੰਤਰੀ ਨੂੰ ਸਿੱਧੀ ਹੋ ਗਈ ਇਹ ਪੁਲਿਸ ਕਰਮਚਾਰੀ।
आहे त्यालाच तुम्ही संपवायला निघाले।
ਕਿਹਾ ਕਿ ਜਿਸਨੇ ਸੰਵਿਧਾਨ ਬਣਾਇਆ ਹੈ, ਤੁਸੀਂ ਉਸ ਨੂੰ ਹੀ ਕਿਵੇਂ ਭੁੱਲ ਸਕਦੇ ਹੋ? ਉਸਨੇ ਕਿਹਾ ਕਿ ਮੇਰੇ ਤੋਂ ਕੋਈ ਵੀ ਕੰਮ ਕਰਵਾ ਲਓ, ਰੇਤਾ ਚਕਵਾ ਲਓ, ਕੁਝ ਵੀ ਕਰਵਾ ਲਓ, ਪਰ ਮੈਂ ਸੰਵਿਧਾਨ ਬਣਾਉਣ ਵਾਲੇ ਦਾ ਯਾਨੀ ਕਿ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਨਹੀਂ ਮਿਟਣ ਦਵਾਂਗੀ। ਮੰਤਰੀ ਨੂੰ ਸਾਹਮਣੇ ਸਾਰਿਆਂ ਦੇ ਸਵਾਲ ਕੀਤਾ ਅਤੇ ਸਾਰਿਆਂ ਦੇ ਮੂਹਰੇ ਕਿਹਾ ਕਿ ਭਾਵੇਂ ਮੈਨੂੰ ਸਸਪੈਂਡ ਕਰ ਦਵੋ, ਮੈਨੂੰ ਕੋਈ ਵੀ ਫਰਕ ਨਹੀਂ ਪੈਂਦਾ।
केल्याने मॅडम मला सस्पेंड केलं, मी वाळूच्या गाड्या उपसील।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਨਾਸਿਕ ਦੇ ਵਿੱਚ ਜਿਹੜਾ ਹੈ ਇੱਕ ਜਿਹੜਾ ਹੈ ਪੁਲਿਸ ਕਰਮਚਾਰੀ ਵੱਲੋਂ, ਜਿਸ ਦਾ ਨਾਮ ਮਾਧੁਰੀ ਦੱਸਿਆ ਜਾ ਰਿਹਾ ਹੈ, ਉਸਨੇ ਜਿਹੜਾ ਹੈ ਉਹ ਜਿਹੜਾ ਹੈ ਸਾਰਿਆਂ ਦੇ ਸਾਹਮਣੇ ਇਹ ਸਵਾਲ ਮੰਤਰੀ ਨੂੰ ਕਰ ਦਿੱਤਾ ਹੈ। ਜੀ ਹਾਂ, ਮੰਤਰੀ ਨੂੰ ਸਵਾਲ ਪੁੱਛਿਆ ਗਿਆ ਕਿ ਉਸਨੇ ਆਪਣੇ ਸਪੀਚ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਕਿਉਂ ਨਹੀਂ ਲਿਆ। ਦਰਅਸਲ ਗਣਤੰਤਰ ਦਿਵਸ ਦੇ ਮੌਕੇ ਯਾਨੀ ਕਿ 26 ਜਨਵਰੀ ਵਾਲੇ ਦਿਨ ਜਿਹੜਾ ਹੈ ਉਹ ਜਿਹੜੇ ਮੰਤਰੀ ਸਾਹਿਬ ਸੀ ਉਹ ਪਰੇਡ ਦੇ ਵਿੱਚ ਸ਼ਾਮਲ ਹੋਏ ਸੀ, ਜਿਹੜਾ ਹੈ ਉਹ ਤਿਰੰਗਾ ਲਹਿਰਾਉਣ ਦੇ ਲਈ ਆਏ ਹੋਏ ਸੀ। ਪਰ ਜਿਹੜੀ ਸਾਹਮਣੇ ਖੜੀ ਪੁਲਿਸ ਕਰਮਚਾਰੀ ਸੀ ਉਹ ਦੱਸ ਰਹੀ ਸੀ ਕਿ ਮੈਂ ਬਾਰ-ਬਾਰ ਇਹ ਸੁਣਨਾ ਚਾਹੁੰਦੀ ਸੀ ਕਿ ਆਖਿਰਕਾਰ ਉਹ ਕਿਸ ਸਪੀਚ ਦੇ ਵਿੱਚ ਕਿਤੇ ਤਾਂ ਕਿਤੇ ਜਿਹੜਾ ਹੈ ਉਹ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਲੈਣਗੇ। ਸੰਵਿਧਾਨ ਦੀ ਗੱਲ ਜੇਕਰ ਕਰ ਰਹੇ ਨੇ ਤੇ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਜ਼ਰੂਰ ਲੈਣਗੇ। ਪਰ ਉਸ ਪੁਲਿਸ ਕਰਮਚਾਰੀ ਨੇ ਕਿਹਾ ਕਿ ਪੂਰੀ ਸਪੀਚ ਖਤਮ ਹੋ ਗਈ, ਜਿਨ੍ਹਾਂ ਦੇ ਨਾਮ ਨਹੀਂ ਲੈਣੇ ਚਾਹੀਦੇ ਸੀ ਜਾਂ ਜਿਨ੍ਹਾਂ ਦਾ ਜਿਹੜਾ ਸੰਵਿਧਾਨ ਨੂੰ ਲੈ ਕੇ ਕੋਈ ਦੇਣ ਨਹੀਂ ਹੈ, ਉਹਨਾਂ ਨੇ ਉਹਨਾਂ ਦਾ ਨਾਮ ਲਿਆ। ਉਹਨਾਂ ਨੇ ਬਹੁਤ ਸਾਰੇ ਮੰਤਰੀਆਂ ਦਾ ਨਾਮ ਆਪਣੀ ਸਪੀਚ ਦੇ ਵਿੱਚ ਲਿਆ, ਪਰ ਉਹਨਾਂ ਨੇ ਕਿਤੇ ਵੀ ਆਪਣੀ ਸਪੀਚ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਨਹੀਂ ਲਿਆ। ਪੁਲਿਸ ਕਰਮਚਾਰੀ ਜਿਹੜੀ ਆ ਉਹ ਡਟ ਕੇ ਸਾਰਿਆਂ ਦੇ ਮੂਹਰੇ ਖੜ ਜਾਂਦੀ ਆ। ਉਹ ਆਖਦੀ ਹੈ ਕਿ ਭਾਵੇਂ ਮੈਨੂੰ ਸਸਪੈਂਡ ਕਰ ਦੇਵੋ, ਮੈਨੂੰ ਫਰਕ ਨਹੀਂ ਪੈਂਦਾ, ਪਰ ਮੈਂ ਮਾਫੀ ਨਹੀਂ ਮੰਗਾਂਗੀ ਤੇ ਨਾ ਹੀ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਜਿਹੜਾ ਹੈ ਉਹ ਮਿਟਣ ਦੇਵਾਂਗੀ। ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਗਈ। ਹਾਲਾਂਕਿ ਪੁਲਿਸ ਕਰਮਚਾਰੀ ਜਿਹੜੀ ਆ ਉਹ ਮਰਾਠੀ ਦੇ ਵਿੱਚ ਜਿਹੜਾ ਹੈ ਉਹ ਗੱਲ ਕਰ ਰਹੀ ਹੈ ਤੇ ਮਰਾਠੀ ਦੇ ਵਿੱਚ ਹੀ ਜਿਹੜਾ ਹੈ ਉਹ ਆਪਣਾ ਵਿਰੋਧ ਜਿਹੜਾ ਹੈ ਉਹ ਦਿਖਾ ਰਹੀ ਹੈ। ਹਾਲਾਂਕਿ ਜਿਵੇਂ ਹੀ ਉਹ ਖੜੀ ਹੋ ਕੇ ਜਿਹੜਾ ਮੰਤਰੀ ਨੂੰ ਸਵਾਲ ਕਰਦੀ ਹੈ, ਉਸੇ ਸਮੇਂ ਉਸ ਨੂੰ ਬਾਕੀ ਪੁਲਿਸ ਜਿਹੜੇ ਕਰਮਚਾਰੀ ਹੁੰਦੇ ਨੇ, ਜਿਹੜੇ ਉਸਦੇ ਸਾਥੀ ਹੁੰਦੇ ਨੇ, ਉਹ ਰੋਕ ਲੈਂਦੇ ਨੇ ਅਤੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਕੇ ਜਿਹੜਾ ਉਹ ਬਾਹਰ ਲੈ ਜਾਂਦੇ ਨੇ। ਪਰ ਉਸਨੇ ਕਿਵੇਂ ਆਪਣਾ ਸਵਾਲ ਰੱਖਿਆ ਹੈ ਉਹ ਜ਼ਰੂਰ ਸੁਣ ਕੇ ਜਾਇਓ। ਹਾਲਾਂਕਿ ਕੁਝ ਲੋਕ ਜਿਹੜਾ ਹੈ ਉਹ ਪੁਲਿਸ ਕਰਮਚਾਰੀ ਦੇ ਹੱਕ ਦੇ ਵਿੱਚ ਆਏ ਨੇ ਤੇ ਕੁਝ ਲੋਕ ਜਿਹੜੇ ਨੇ ਇਸ ਪੁਲਿਸ ਕਰਮਚਾਰੀ ਦਾ ਵਿਰੋਧ ਕਰ ਰਹੇ ਨੇ ਕਿ ਉਸ ਨੂੰ ਆਪਣੀ ਸਰਵਿਸ ਦੇ ਦੌਰਾਨ ਅਜਿਹੇ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਨੇ, ਉਸ ਨੂੰ ਆਪਣੇ ਸਰਵਿਸ ਦੇ ਦੌਰਾਨ ਇਹ ਸਭ ਤਮਾਸ਼ਾ ਜਿਹੜਾ ਹੈ ਉਹ ਨਹੀਂ ਬਣਾਉਣਾ ਚਾਹੀਦਾ ਹੈ। ਤੇ ਬਹੁਤ ਸਾਰੇ ਲੋਕ ਵੱਖ-ਵੱਖ ਟਿੱਪਣੀ ਕਰ ਰਹੇ ਨੇ। ਤੁਸੀਂ ਇਸ ਚੀਜ਼ ਨੂੰ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ, ਪੂਰੀ ਵੀਡੀਓ ਸੁਣ ਕੇ ਜ਼ਰੂਰ ਦੱਸਿਓ।
मग बाबासाहेबांचं नाव आहे, जो संविधानाला कारणीभूत आहे, त्याला तुम्ही संपवायला निघाले। पालकमंत्र्यांची फार मोठी चूक आहे मॅडम, माफी मागणार नाही, पण पालकमंत्र्यांनी त्यांची ही चूक पदरात घ्यावी।
मला मीडियाशी घेणं नाही मॅडम. मला सस्पेंड केलं, मी वाळूचे गाऱ्या उपसी, मी माती काम करीन, पण मी बाबासाहेबांची ओळख पुसू देणार नाही. मला सस्पेंड करायचं करू शकता मॅडम, बाबासाहेबाला संपवायचं काम करायचं नाही. 26 जानेवारी 15 ऑगस्ट मध्ये मी नाही मानत, पण लोकशाही मॅडम, तुम्ही सुद्धा संविधानामुळे आहात, पालकमंत्री सुद्धा पालकमंत्री संविधानामुळे आहे. कोणताही जातीभेद नाही, सगळी समानता त्यांनी दिली आहे. बाबासाहेबांचं नाव आता तरी भाषणात येईल, मग तरी भाषणात येईल. ज्या लोक संविधानाला, लोकशाहीला कारणीभूत नाही त्यांची नावं वारंवार घेतली गेली. मग जो संविधानाला कारणीभूत आहे, तो प्रजासत्ताक दिनाचा जो मानकरी आहे, त्याचं नाव भाषणात का नाही?
कोणाची गाडी आहे?
नाही मॅडम, एकतर मी त्यांना रिक्वेस्ट करायला जाणार होती की झाडं तोडू नका.